ਹਾਂਜੀ, welcome ਹੋ ਗਿਆ ਜੀ ਸਾਰੇ ਭਰਾਵਾਂ ਦਾ ਸਾਡੇ ਚੈਨਲ pigeon unplugged ਤੇ। ਸਭ ਤੋਂ ਪਹਿਲਾਂ ਮੇਰੇ ਭਰਾ ਜਿਹੜੇ ਨਵੇਂ ਆਏ ਚੈਨਲ ਤੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਥੰਬਨੇਲ ਤੁਸੀਂ ਵੇਖ ਹੀ ਲਿਆ ਹੋਣਾ ਕਿ ਕਿਹੜੇ ਟੌਪਿਕ ਤੇ ਆਪਾਂ ਅੱਜ ਗੱਲ ਕਰਨ ਲੱਗੇ। ਯਾਰ, ਟੌਪਿਕ ਬੜਾ ਮੇਨ ਜੇ ਤੇ ਮੇਰੇ ਭਰਾ ਬਣ ਕੇ ਸਕਿਪ ਨਾ ਕਰਿਓ ਵੀਡੀਓ ਤੇ ਵੀਡੀਓ ਪੂਰੀ ਵੇਖੋ ਤੇ ਸ਼ੇਅਰ ਜ਼ਰੂਰ ਕਰਿਓ। ਯਾਰ, ਸਾਡੇ ਸ਼ੌਂਕ ਦੀ ਗੱਲ ਆ, ਸਾਡੇ ਸ਼ੌਂਕ ਉੱਤੇ ਖਤਰਾ ਆ ਗਿਆ ਤੇ ਇਹਨੂੰ ਆਪਾਂ ਨਜਿੱਠਣਾ ਤੇ ਇਹਨੂੰ ਆਪਾਂ ਬਿਲਕੁਲ ਤਰੀਕੇ ਦੇ ਨਾਲ, ਕਾਨੂੰਨੀ ਵੇਅ ਦੇ ਨਾਲ ਜਾ ਕੇ ਲੜਾਈ ਲੜਨੀ ਆ, ਠੀਕ ਹੈ ਜੀ। ਤੇ ਟੌਪਿਕ ਅੱਜ ਦਾ ਤੁਹਾਨੂੰ ਪਤਾ ਹੀ ਆ ਵੀ kboterbazi bain ਕਰਨ ਦਾ ਜਿਹੜਾ ਡਰ ਦਾ ਮਾਹੌਲ, ਸਹਿਮ ਆ, ਉਹ ਬਹੁਤ ਜ਼ਿਆਦਾ ਚੱਲਣ ਡਿਆ। ਖਾਸ ਕਰਕੇ ਮਾਲਵੇ ਇਲਾਕੇ ਦੇ ਵਿੱਚ ਵੀਡੀਓ ਰਿਕਾਰਡਿੰਗ ਅਸੀਂ ਸੁਣ ਰਹੇ ਹਾਂ, ਉੱਧਰ ਥੋੜ੍ਹਾ ਜਿਹਾ ਜ਼ਿਆਦਾ ਹੀ ਇਸ ਚੀਜ਼ ਦਾ ਹੋ ਰਿਹਾ ਵਾ, ਠੀਕ ਹੈ ਜੀ। ਤੇ ਲੋਕਾਂ 'ਚ ਯਾਰ, ਕਬੂਤਰ ਸ਼ੌਕੀਨਾਂ 'ਚ ਬਹੁਤ ਜ਼ਿਆਦਾ ਡਰ ਦਾ ਸਹਿਮ ਨੰਬਰ। ਯਾਰ, ਸਾਰਾ ਸਾਲ ਦਾਣੇ ਪਾਏ ਹੁੰਦੇ, ਇਹੋ 4 ਦਿਨ ਬਾਜ਼ੀਆਂ ਦੇ ਆਪਣੇ, ਹੈ ਨਾ, ਇਹੋ 4 ਦਿਨ ਸ਼ੌਂਕ ਦੇ ਆ ਤੇ ਸ਼ੌਂਕ ਤੇ ਫਿਰ ਜਦੋਂ ਖਤਰਾ ਆ ਜੇ ਨਾ, ਜਾਂ ਜਦੋਂ ਸਭ ਤੋਂ ਪਿਆਰੀ ਚੀਜ਼ ਬੰਦੇ ਦੀ ਖਤਰੇ ਆ ਤੇ ਫਿਰ ਬੰਦਾ ਦੁਖੀ ਤਾਂ ਹੁੰਦਾ ਹੀ ਯਾਰ, ਇਹ 'ਚ ਤੇ ਜਾਇਜ਼ ਦੀ ਗੱਲ। ਤੇ ਮੇਰੇ ਵੀਰ ਬਣ ਕੇ ਵੀਡੀਓ ਯਾਰ, ਵਿਊ ਵਿਊਆਂ ਦਾ ਕੋਈ ਚੱਕਰ ਨਹੀਂ ਆਪਾਂ ਨੂੰ ਯਾਰ, ਆਪਾਂ ਨੂੰ ਇਹ ਆ ਵੀਡੀਓ ਸ਼ੇਅਰ ਤਾਂ ਮੈਂ ਕਹਿਣ ਡਿਆ, ਬਹੁਤ ਹੀ ਵਧੀਆ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ। ਇਹਦੇ ਵਿੱਚ ਮੈਂ ਬਹੁਤ ਸਾਰੀ ਤੁਹਾਨੂੰ ਇਹੋ ਜਿਹੀ ਨੌਲੇਜ ਦਊਂਗਾ ਕਿ ਤੁਸੀਂ ਖੁਦ ਸੋਚੋਗੇ ਜਾਂ ਤੁਸੀਂ ਖੁਦ ਇਸ ਕਾਬਲ ਹੋ ਜਾਓਗੇ, ਖੁਦ ਲੜਾਈ ਲੜਨ ਜੋਗੇ ਹੋ ਜਾਓਗੇ ਕਿ ਵਾਕਿਆ ਯਾਰ ਗੱਲਾਂ ਬਿਲਕੁਲ ਸਹੀ ਆ, ਕੋਈ ਗੱਲ ਗਲਤ ਨਹੀਂ ਹੈਗੀ। ਤੇ ਵਿਊ ਦਾ ਕੋਈ ਰੌਲਾ ਨਹੀਂ ਹੈਗਾ। ਸ਼ੇਅਰ ਕਰੋ ਤਾਂ ਜੋ ਜਿੰਨੇ ਵੀ ਆਪਣੇ ਕਬੂਤਰਬਾਜ਼ ਆ ਪੰਜਾਬ ਦੇ, ਈਵਨ ਬਾਹਰ ਜਗ੍ਹਾ ਵੀਡੀਓ ਵੇਖਣ ਤੇ ਉਹਨਾਂ ਨੂੰ ਨੌਲੇਜ ਆਵੇ। ਮੈਂ ਤੁਹਾਨੂੰ ਬਹੁਤ ਇੰਪੋਰਟੈਂਟ ਨੌਲੇਜ ਦੇ ਰਿਹਾ, ਬਿਲਕੁਲ ਸਹੀ ਸਾਇੰਟੀਫਿਕ ਨੌਲੇਜ। ਯਾਰ, ਚੈਨਲ ਤੇ ਹੋਰ ਬਹੁਤ ਆ ਯਾਰ, ਕਿਸੇ ਨੂੰ ਕੋਈ ਮਤਲਬ ਨਹੀਂ, ਸਾਰਿਆਂ ਨੂੰ ਆਪਣੇ ਨੋਟ ਛਾਪਣ ਨਾਲ ਮਤਲਬ ਆ, ਸਾਰਿਆਂ ਨੂੰ ਆਪਣੇ ਵਿਊਆਂ ਨਾਲ ਮਤਲਬ। ਕਿਸੇ ਚੈਨਲ ਨੇ, ਬਹੁਤ ਹੀ ਗਿਣੇ ਚੁਣੇ ਕੋਈ ਚੈਨਲ ਹੋਣਗੇ ਜੇ ਕੋਈ ਇਹੋ ਜਿਹੀ ਕੋਈ ਵੀਡੀਓ ਬਣਾਊਗਾ। ਕੋਈ ਨਹੀਂ ਵੀਡੀਓ ਬਣਾਉਂਦਾ, ਹਰ ਕੋਈ ਆਪਣੀਆਂ ਬਾਜ਼ੀਆਂ 'ਚ ਮਸਤ ਆ, ਹਰ ਕੋਈ ਆਪਣੀਆਂ ਵੀਡੀਓ 'ਚ ਮਸਤ ਆ, ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ, ਠੀਕ ਹੈ ਜੀ। ਪਰ ਸਿਆਣਿਆਂ ਦੇ ਆ, ਜਦੋਂ ਗਲਵੇ ਨੂੰ ਕੋਈ ਹੱਥ ਪਾ ਲੇ ਨਾ ਤੇ ਫਿਰ ਪਾਣੀ ਜਦੋਂ ਸਿਰੋਂ ਤੋਂ ਲੰਘ ਜੇ ਤੇ ਫਿਰ ਬੰਦੇ ਨੂੰ ਨੀਂਦ 'ਚੋਂ ਜਾਗ ਜਾਣਾ ਚਾਹੀਦਾ। ਤੇ ਜੇ ਆਪਾਂ ਅੱਜ ਵੀ ਨੀਂਦ 'ਚੋਂ ਨਾ ਜਾਗੇ ਤੇ ਕੱਲ੍ਹ ਨੂੰ ਵੀਰ ਜੀ ਤੁਹਾਡਾ ਸ਼ੌਂਕ ਖਤਮ ਹੋ ਜਾਣਾ ਜੀ, ਠੀਕ ਹੈ, ਖਤਮ ਕਰ ਦੇਣਾ ਇਹਨੂੰ ਲੋਕਾਂ ਨੇ, ਠੀਕ ਹੈ। ਤੇ ਇਹ ਕਰਕੇ ਵੀਡੀਓ ਵੇਖੋ, ਵੀਡੀਓ 'ਚ ਮੈਂ ਬੜੀਆਂ ਇਹੋ ਜਿਹੀਆਂ ਤੁਹਾਨੂੰ ਗੱਲਾਂ ਦੱਸੂੰਗਾ ਕਿ ਯਾਰ ਤੁਸੀਂ ਸੋਚੋਗੇ ਵਾਕਿਆ ਯਾਰ ਇਹ ਤਾਂ ਕੋਈ ਚੀਜ਼ ਹੀ ਨਹੀਂ ਹੈਗੀ, ਇਹ ਲੜਾਈ ਅਸੀਂ ਐਂ ਜਿੱਤ ਲੈਣੀ ਹੈ, ਠੀਕ ਹੈ। ਤੇ ਫਿਰ ਮੈਂ ਦੁਬਾਰਾ ਦੱਸਦਾ, ਸ਼ੇਅਰ ਕਰੋ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰੋ, ਜਿੰਨੇ ਲੋਕਾਂ ਤੱਕ ਜਾਊਗੀ ਉਨੇ ਲੋਕਾਂ ਨੂੰ ਨੌਲੇਜ ਮਿਲੂ, ਲੋਕਾਂ ਨੂੰ ਪਤਾ ਲੱਗੂਗਾ। ਸਭ ਤੋਂ ਪਹਿਲਾਂ ਇੱਕ ਭਰਾ ਦੀ ਮੈਂ ਰਿਕਾਰਡਿੰਗ ਅੱਜ ਸਵੇਰੇ ਸੁਣੀ ਹੈ ਜੀ। ਜੱਸੀ ਵਲੀਪੁਰ ਨਾਂ ਦਾ ਯਾਰ ਇੱਕ ਬੰਦਾ ਵਾ, ਸੱਜਣ ਆ, ਕੋਈ ਕਬੂਤਰ ਸ਼ੌਕੀਨ ਆ ਤੇ ਉਹਨੇ ਤਾਂ ਹੀ ਉਹਨੇ ਵੀਡੀਓ ਪਾਈ ਆ, ਰਿਕਾਰਡਿੰਗ ਮੈਂ ਸੁਣੀ ਆ। ਵਲੀਪੁਰ ਪਿੰਡ ਆ, ਸਰਪੰਚ ਵੀ ਉਹ ਕਹਿਣ ਡੇ ਕਿ ਮੈਂ ਸਰਪੰਚ ਆ ਪਿੰਡ ਦਾ। ਬੜੇ ਹੀ ਐਜੂਕੇਟਡ ਵਧੀਆ ਨੌਲੇਜ ਵਾਲੇ ਰਿਕਾਰਡਿੰਗ ਸੁਣ ਰਿਹਾ ਮੈਂ ਯਾਰ, ਮੈਨੂੰ ਬਹੁਤ ਵਧੀਆ ਲੱਗੀ। ਬੜੀਆਂ ਵਧੀਆ ਬੰਦੇ ਨੇ ਗੱਲਾਂ ਕੀਤੀਆਂ। ਮੇਰੇ ਕੋਲ ਯਾਰ ਫੋਨ ਨਹੀਂ ਹੈਗਾ ਦੂਜਾ, ਨਹੀਂ ਤੇ ਮੈਂ ਜ਼ਰੂਰ ਵੋਇਸ ਰਿਕਾਰਡਿੰਗ ਇੱਥੇ ਚਲਾਉਣੀ ਸੀ ਆਪਣੀ ਵੀਡੀਓ 'ਚ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਉਹ ਨੌਲੇਜ ਪਹੁੰਚ ਸਕੇ। ਪਰ ਮੈਂ ਵੀ ਉਹ ਵੀ ਨੌਲੇਜ ਤੁਹਾਨੂੰ ਸ਼ੇਅਰ ਕਰੂੰਗਾ। ਉਸ ਤੋਂ ਇਲਾਵਾ ਮੈਂ ਆਪਣੇ ਕੋਲੋਂ ਵੀ ਜੋ ਮੈਂ ਨੌਲੇਜ ਇਕੱਠੀ ਕੀਤੀ, ਮੈਂ ਬੜੇ ਦਿਨਾਂ ਦਾ ਯਾਰ ਸੋਚਿਆ ਵੀਡੀਓ ਪਾਉਣੀ ਪਾਉਣੀ ਆ, ਨੌਲੇਜ ਮੈਂ ਇਕੱਠੀ ਕਰਨ ਡਿਆ। ਅਤੇ ਅੱਜ ਚਲੋ ਸਬੱਬ ਬਣਿਆ, ਬੰਦੇ ਦੀ ਸਵੇਰੇ ਰਿਕਾਰਡਿੰਗ ਸੁਣ ਲਈ ਅਤੇ ਕੁਛ ਮੈਂ ਵੀ ਇੱਥੇ ਵਰਕ ਕੀਤਾ, ਮੈਂ ਵੀ ਨੌਲੇਜ ਇਕੱਠੀ ਕੀਤੀ ਆ, ਉਹ ਤੁਹਾਨੂੰ ਮੈਂ ਟਰਾਂਸਫਰ ਕਰਨੀ ਆ, ਠੀਕ ਹੈ ਜੀ। ਅਤੇ ਮੇਰੇ ਭਰਾਓ, ਉਹ ਬੰਦੇ ਨੇ ਕਿਹਾ ਵਾ ਕਿ ਕੋਈ ਵੀ ਪ੍ਰੋਬਲਮ ਹੁੰਦੀ ਆ, ਨੰਬਰ ਵੀ ਦਿੱਤਾ ਸੀ ਉਹਨੇ, ਸ਼ਾਇਦ ਨੰਬਰ ਮੈਨੂੰ ਯਾਦ ਨਹੀਂ, ਚਲੋ ਨੰਬਰ ਤਾਂ ਮੈਂ ਜੇ ਮੈਨੂੰ ਮਿਲਿਆ ਤਾਂ ਮੈਂ ਲਾ ਦੂੰਗਾ ਆਪਣੇ ਵੀਡੀਓ 'ਚ, ਵੀ ਕਿਸੇ ਨੂੰ ਵੀ ਪ੍ਰੋਬਲਮ ਹੁੰਦੀ ਆ ਮੈਨੂੰ ਫੋਨ ਕਰੋ। ਉਹ ਕਿਸੇ ਨਾ ਫਰਮ ਵੀ ਆ ਬੰਦੇ ਦੀ ਉਹਦੀ, ਅਤੇ ਉਹ ਫਰਮ ਦਾ ਮਾਲਕ ਕਹਿੰਦਾ ਮੇਰਾ ਲੋਇਰ ਆ, ਹਾਈ ਕੋਰਟ 'ਚ ਵੀ ਲੋਇਰ ਆ, ਉਹ ਮੇਰੇ ਵੀ ਕੰਮ ਕਰਦਾ, ਮੈਂ ਉਹਦੀ ਫਰਮ ਦੇ ਕੰਮ ਕਰਦਾ, ਮੈਂ ਉਹਦੇ ਕੋਲ ਸਾਰਾ ਕੇਸ ਹੈਂਡਲ ਕਰਾਊਂਗਾ। ਜੇ ਕਿਸੇ ਨੂੰ ਕੋਈ ਬਾਜੀ ਨੂੰ ਤੋਂ ਰੋਕਦਾ ਤਾਂ ਉਹ ਮੈਨੂੰ ਜਦੋਂ ਮਰਜ਼ੀ ਰਾਤ ਨੂੰ ਫੋਨ ਕਰੋ, ਠੀਕ ਹੈ ਵੀਰ ਜੀ। ਮੈਂ ਤੁਹਾਨੂੰ ਦੱਸਾਂ ਗੱਲ, ਸਾਰੇ ਟੋਪਿਕ 'ਤੇ ਆਪਾਂ ਡਿਟੇਲ 'ਚ ਗੱਲ ਕਰਾਂਗੇ, ਵੀਡੀਓ ਥੋੜ੍ਹੀ ਲੰਮੀ ਹੋ ਜਾਣੀ, ਮੇਰੇ ਵੀਰ ਬਣ ਕੇ ਵੀਡੀਓ ਨਾਲ ਜੁੜੇ ਰਹੋ। ਹੋਰ ਵੀ ਯਾਰ ਆਪਾਂ ਸਾਰਾ ਦਿਨ ਗੰਦ ਮੰਦ ਪਤਾ ਨਹੀਂ ਕਿੰਨੀਆਂ ਵੀਡੀਓ ਵੇਖਦੇ ਹਾਂ। ਇਹ ਵੀਡੀਓ ਜਿਹੜੀ ਸਾਡੀ ਨੌਲੇਜ ਦੀ ਵੀਡੀਓ ਆ, ਮੈਂ ਤੁਹਾਨੂੰ ਦੇਣ ਲੱਗਾ, ਇਹ ਵੀਡੀਓ ਸਕਿਪ ਨਾ ਮੇਰੇ ਵੀਰ ਬਣ ਕੇ ਕਰਿਓ, ਸਾਰੀ ਵੀਡੀਓ ਧਿਆਨ ਨਾਲ ਸੁਣਿਓ, ਤਾਂ ਤੁਸੀਂ ਵੀਡੀਓ ਜਦੋਂ ਪੂਰੀ ਵੇਖ ਲਓਗੇ ਨਾ, ਤੁਹਾਨੂੰ ਖੁਦ 'ਤੇ ਕੌਨਫੀਡੈਂਸ ਆ ਜੂ, ਨਹੀਂ ਯਾਰ ਇਹ 'ਤੇ ਕੋਈ ਚੱਕਰ ਹੀ ਨਹੀਂ ਆ, ਕੋਈ ਗੱਲਬਾਤ ਨਹੀਂ ਹੈਗੀ ਉਹ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਜਿਹੜੇ ਸ਼ੌਂਕ ਦੀ ਗੱਲ ਕਰਨ ਲੱਗਾ ਕਬੂਤਰਬਾਜ਼ੀ ਦੀ, ਉਹ 'ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੁੰਦਾ ਕਿ ਇਹ ਸ਼ੌਂਕ ਕਿਵੇਂ ਆ, ਜਾਂ ਕਿਸੇ ਚੀਜ਼ ਦਾ ਨੁਕਸਾਨ ਨਹੀਂ ਆ, ਜਾਂ ਕੀ ਆ, ਕਿਹੜੇ ਹਿਸਾਬ ਨਾਲ ਆਪਾਂ ਇਹਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਕਿ ਇਹ ਜਿਹੜਾ ਅਸੀਂ ਕੰਮ ਕਰਦੇ ਹਾਂ ਲੀਗਲ ਆ ਜਾਂ ਇਲੀਗਲ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜੀ, ਇੱਕ ਨਾ ਇੰਡੀਆ ਦੇ ਵਿੱਚ ਸੰਸਥਾ ਵਾ AWBI, Animal Welfare Board of India. ਇਹੋ ਹੀ ਜੰਗਲੀ ਜਾਨਵਰਾਂ ਦਾ, ਵਾਈਲਡ ਐਨੀਮਲ ਦਾ, ਜਾਂ ਕਿਸੇ ਜਾਨਵਰ 'ਤੇ ਕੋਈ ਜ਼ੁਲਮ ਨਹੀਂ ਹੋ ਰਿਹਾ ਜਾਂ ਕੋਈ ਉਹਦਾ ਇਲੀਗਲ ਇਸਤੇਮਾਲ ਨਹੀਂ ਕਰ ਰਿਹਾ, ਇਹ ਸਾਰੀਆਂ ਚੀਜ਼ਾਂ ਨੂੰ ਇਹੋ ਜਿਹੜਾ ਬੋਰਡ ਆ ਨਾ, ਇਹੋ ਹੈਂਡਲ ਕਰਦਾ ਇਹਦਾ। ਅਤੇ ਇਹ ਉਹ ਬੋਰਡ ਆ। ਅਤੇ ਸਭ ਤੋਂ ਪਹਿਲਾਂ ਮੈਂ ਇਹ ਬੋਰਡ ਦਾ ਨਾਂ ਤੁਹਾਨੂੰ ਦੱਸਾਂ ਯਾਰ, ਬੰਦਿਆਂ ਨੂੰ ਕੁਛ ਪਤਾ ਨਹੀਂ, ਕੋਈ ਪੇਟਾ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਜਿਹੜਾ ਇੰਡੀਆ 'ਚ ਜਿਹੜੀ ਚੀਜ਼ ਹੈਂਡਲ ਕਰਦੀ ਉਹ AWBI, Animal Welfare Board of India, ਇਹ ਵਾ ਇੱਕ ਬੋਰਡ ਆ। ਇਹਦੇ ਹੇਠ ਸਾਰਾ ਕੰਮ ਹੁੰਦਾ, ਜੋ ਵੀ ਕੁਛ ਪਰਮਿਸ਼ਨਾਂ ਲੈਣੀਆਂ ਜਾਂ ਕੁਛ ਦੇਣੀਆਂ, ਸਾਰਾ ਕੁਝ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ ਯਾਰ, ਇਹ ਜਿਹੜਾ ਸ਼ੌਂਕ ਹੈ ਨਾ ਸਾਡਾ, ਇਹ ਕੋਈ ਅਸੀਂ ਨਾ ਕੋਈ ਧੱਕਾ ਜਾਂ ਧੋਖਾ ਜਾਂ ਕੁਛ ਨਹੀਂ ਕਰ ਰਹੇ। ਜਦੋਂ ਤੋਂ ਇਨਸਾਨ ਨੇ ਹੋਸ਼ ਸੰਭਾਲੀ ਆ, ਇਨਸਾਨੀਅਤ ਆਈ ਆ, ਤਰੱਕੀ ਕੀਤੀ ਆ, ਇਨਸਾਨ ਨੇ ਅੱਗੇ ਆਇਆ, ਵੇਖੋ ਗਾਵਾਂ, ਮੱਝਾਂ ਇਹ ਸਾਰੀਆਂ ਹੀ ਰੱਖਣੇ, ਸਾਰੀਆਂ ਚੀਜ਼ਾਂ ਪਾਲਤੂ ਆ। ਇਸ ਤਰ੍ਹਾਂ ਕਬੂਤਰਬਾਜ਼ੀ ਵੀ ਕੋਈ ਅੱਜ ਅਸੀਂ 20 ਸਾਲਾਂ ਤੋਂ ਨਹੀਂ ਸ਼ੁਰੂ ਕੀਤੀ ਜਾਂ ਕੋਈ 50 ਸਾਲਾਂ ਤੋਂ ਨਹੀਂ ਸ਼ੁਰੂ ਕੀਤੀ, ਰਵਾਇਤੀ ਇੱਕ ਖੇਡ ਆ। ਅਤੇ ਜਿਹੜੀਆਂ ਰਵਾਇਤੀ ਖੇਡਾਂ ਹੁੰਦੀਆਂ ਨਾ, ਉਹ ਜਿਹੜੀਆਂ ਖੇਡਾਂ ਵਾ ਉਹਨਾਂ ਨੂੰ ਕੋਈ ਚੀਜ਼ ਬੈਨ ਨਹੀਂ ਹੋ ਸਕਦਾ ਅਤੇ ਨਾ ਉਹਨਾਂ 'ਤੇ ਬੈਨ ਲੱਗ ਸਕਦਾ। ਜਾਂ ਤਾਂ ਕੋਈ ਅਸੀਂ ਅੱਜ ਕੰਮ ਸ਼ੁਰੂ ਕੀਤਾ, ਠੀਕ ਹੈ ਜੀ, ਇਹ ਕੰਮ ਪੁਰਾਣੇ ਸਮਿਆਂ ਤੋਂ, ਸਦੀਆਂ ਤੋਂ ਚੱਲ। ਇੱਕ ਨਾ ਆਰਟੀਕਲ 19 ਆ ਜਿਹੜਾ ਸਾਡੇ ਸੰਵਿਧਾਨ ਦੇ ਵਿੱਚ ਦਰਜ ਆ, ਮੌਜੂਦ ਆ, ਇਹਦੇ ਤਹਿਤ ਰਵਾਇਤੀ ਖੇਡਾਂ ਜਾਂ ਸਾਡੇ ਕੋਈ ਸ਼ੌਂਕ ਆ, ਉਹਨਾਂ ਨੂੰ ਸਾਨੂੰ ਉਹਨਾਂ ਦਾ ਆਨੰਦ ਮਾਣਨ ਦਾ ਸਾਨੂੰ ਸਾਡਾ ਸੰਵਿਧਾਨ ਵੀ ਮਤਲਬ ਹੱਕ ਦਿੰਦਾ। ਜੇ ਕੋਈ ਤੁਹਾਨੂੰ ਇਹ ਚੀਜ਼ ਤੋਂ ਰੋਕਦਾ ਤਾਂ ਤੁਸੀਂ ਆਰਟੀਕਲ 19 ਦੇ ਤਹਿਤ ਪਟੀਸ਼ਨ ਦਾਇਰ ਕਰਕੇ ਤੁਸੀਂ ਕੇਸ ਕਰ ਸਕਦੇ ਹੋ ਕਿ ਸਾਨੂੰ ਇਸ ਚੀਜ਼ ਤੋਂ ਰੋਕਿਆ ਜਾ ਸਕਦਾ, ਲੇਕਿਨ ਬਸ਼ਰਤੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਬੋਰਡ ਦੱਸਿਆ, AWBI, Animal Welfare Board of India. ਇਹਨੂੰ ਦਿੱਕਤ ਕਿਹੜੀ ਗੱਲੋਂ ਸਭ ਤੋਂ ਜ਼ਿਆਦਾ ਆਉਂਦੀ ਹੈ? ਇੱਕ ਤਾਂ ਦਿੱਕਤ ਇਹਨੂੰ ਆਉਂਦੀ ਹੈ ਸਭ ਤੋਂ ਜ਼ਿਆਦਾ ਜਦੋਂ ਕਿਸੇ ਵੀ ਅਸੀਂ ਜਾਨਵਰ, ਪੰਛੀ, ਪਰਿੰਦੇ ਨੂੰ ਧੱਕਾ ਕਰਦੇ ਹਾਂ, ਉਹਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਹਾਂ, ਜਾਂ ਉਹਦੀ ਜਿਹੜੀ ਸੁੱਖ ਸਹੂਲਤ ਆ ਜਾਂ ਉਹਦੀ ਆਜ਼ਾਦੀ ਆ ਉਹਦੇ ਵਿੱਚ ਕੋਈ ਅਸੀਂ ਰੋੜਾ ਅੜਾਉਂਦੇ ਹਾਂ, ਚੰਗੀ ਤਰ੍ਹਾਂ ਉਹਦਾ ਦੇਖ ਰੇਖ ਨਹੀਂ ਲਾਉਂਦੇ। ਔਰ ਸਭ ਤੋਂ ਜ਼ਿਆਦਾ ਉਹਨੂੰ ਪ੍ਰੋਬਲਮ ਉਦੋਂ ਆਉਂਦੀ ਆ ਜਦੋਂ ਅਸੀਂ ਇਹਨਾਂ ਜਾਨਵਰਾਂ ਦੇ ਇਸਤੇਮਾਲ ਕਰਕੇ ਅਸੀਂ ਜਾਂ ਇਹਨਾਂ ਦੇ ਥਰੂ ਕੋਈ ਸੱਟਾ, ਕੋਈ ਜੂਆ ਖੇਡਦੇ ਹਾਂ। ਇਹ ਦੋ ਚੀਜ਼ਾਂ ਤੋਂ ਉਹ ਬੋਰਡ ਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਅਤੇ ਅਗਰ ਇਹ ਤੁਸੀਂ ਦੋ ਕੰਮ ਨਹੀਂ ਨਾ ਕਰ ਰਹੇ ਤਾਂ ਤੁਸੀਂ ਆਰਟੀਕਲ 19 ਦੇ ਤਹਿਤ ਜਾ ਕੇ ਪਟੀਸ਼ਨ ਦਾਇਰ ਕਰ ਸਕਦੇ ਜੋ, ਅਤੇ ਉਸ ਦੇ ਉੱਤੇ ਸੁਣਵਾਈ ਹੋਊਗੀ, ਉਸ ਦੇ ਉੱਤੇ ਤੁਹਾਨੂੰ ਹੱਕ ਮਿਲ ਸਕਦਾ ਤੁਹਾਡਾ, ਠੀਕ ਹੈ ਜੀ। ਅਤੇ ਇਹ ਮੈਂ ਤੁਹਾਨੂੰ ਇੱਕ ਗੱਲ ਦੱਸੀ ਆ। ਹੁਣ ਮੈਂ ਤੁਹਾਨੂੰ ਦੱਸਦਾ ਕਬੂਤਰਬਾਜ਼ੀ ਦਾ ਸ਼ੌਂਕ ਇੰਡੀਆ 'ਚ ਜਾਂ ਦੁਨੀਆ 'ਚ ਕਿਵੇਂ ਚੱਲਦਾ, ਜਾਂ ਦੁਨੀਆ 'ਚ ਉਹਦਾ ਕੀ ਸਕੋਪ ਆ, ਜਾਂ ਲੋਕ ਉਹਨੂੰ ਕਿਹੜੇ ਵੇ ਜਾ ਖੇਡਦੇ ਆ। ਫਿਰ ਮੈਂ ਤੁਹਾਨੂੰ ਹੋਰ ਤਰੀਕਾ ਦੱਸੂੰਗਾ ਵੀ ਕਿਹੜੇ ਤਰੀਕੇ ਨਾਲ ਆਪਾਂ ਇੰਡੀਆ 'ਚ ਇਹਨੂੰ ਇੰਪਲੀਮੈਂਟ ਕਰ ਸਕਦੇ ਹਾਂ, ਆਪਣੇ ਪੰਜਾਬ 'ਚ ਇੰਪਲੀਮੈਂਟ ਕਰ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ ਜੋ ਸਾਨੂੰ ਅਗਾਂਹ ਫਿਊਚਰ 'ਚ ਦਿੱਕਤ ਨਾ ਆਵੇ। ਇਹ ਵੀਰ ਜੀ ਜਿੰਨੇ ਵੀ ਵਿਊ ਆ, ਇਹ ਮੇਰਾ ਪਰਸਨਲ ਓਪੀਨੀਅਨ ਹੈ ਜਾਂ ਕੁਝ ਮੈਂ ਰਿਸਰਚ ਕਰਕੇ ਦੱਸ ਰਿਹਾ, ਠੀਕ ਹੈ ਜੀ।
ਜਾਂ ਕੁਛ ਜਿਹੜੀਆਂ ਗੱਲਾਂ ਦੱਸ ਰਿਹਾ ਮੈਂ ਕਿਤਿਓਂ ਰਿਸਰਚ ਕੀਤੀ ਉਹ ਦੱਸ ਰਿਹਾ, ਠੀਕ ਹੈ। ਅਤੇ ਇਹਦੇ ਵਿੱਚ ਇਹ ਮੇਰੇ ਸੁਝਾਅ ਆ, ਜਾਂ ਕੋਈ ਕੱਲ੍ਹ ਨੂੰ ਕੋਈ ਇਹੋ ਜਿਹੀ ਫੈਡਰੇਸ਼ਨ ਜਾਂ ਕੋਈ ਬੋਰਡ ਪੰਜਾਬ ਦਾ pigeon ਦਾ ਬਣਦਾ ਅਤੇ ਉਹ ਇਹ ਸੁਝਾਵਾਂ ਨੂੰ ਮੁੱਖ ਰੱਖ ਕੇ ਜਾਂ ਇਹਨਾਂ ਤੋਂ ਕੋਈ ਗਾਈਡਲਾਈਨ ਜਾਂ ਸੇਧ ਲੈ ਕੇ ਉਹ ਆਪਣਾ ਕੰਮ ਕਰ ਸਕਦੇ ਆ, ਜਾਂ ਕੋਈ ਹੋਰ ਵੀ ਰਿਸਰਚ ਕਰ ਸਕਦੇ, ਜਾਂ ਕਿਸੇ ਵੇਲੇ ਵੀ ਮੇਰੀ ਕਦੋਂ ਵੀ ਕੋਈ ਜ਼ਰੂਰਤ ਪੜੇ ਤਾਂ ਯਾਰ ਅਸੀਂ ਹਾਜ਼ਰ ਹਾਂ ਆਪਣੇ ਸ਼ੌਂਕ ਵਾਸਤੇ। ਹਰ ਜਗ੍ਹਾ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਜਿਹੜੇ ਬੰਦੇ ਵੀ ਕੋਈ ਪੰਜਾਬ 'ਚੋਂ ਅੱਗੇ ਆਉਂਦੇ, ਅਸੀਂ ਉਹਨਾਂ ਦੇ ਨਾਲ ਆ। ਫਾਈਨੈਂਸ਼ੀਅਲੀ ਤੌਰ 'ਤੇ ਵੀ ਉਹਨਾਂ ਦੀ ਹੈਲਪ ਕਰਾਂਗੇ, ਔਰ ਉਹਨਾਂ ਤੋਂ ਇਲਾਵਾ ਜੇ ਕੋਈ ਮੈਨੂਅਲ ਉਹਨਾਂ ਦੀ ਹੈਲਪ ਹੋਈ ਉਹ ਵੀ ਕਰਾਂਗੇ, ਜਾਂ ਕਿਸੇ ਸਲਾਹ ਦੀ ਜਾਂ ਕਿਸੇ ਮਸ਼ਵਰੇ ਦੀ ਜਾਂ ਕਿਤੇ ਵੀ ਲੜਾਈ ਲੜਨ ਦੀ ਹੋਈ ਤਾਂ ਆਪਾਂ ਮੋਢੇ ਨਾਲ ਮੋਢਾ ਨਾਲ ਲਾ ਕੇ ਖੜ੍ਹੇ ਹਾਂ, ਠੀਕ ਹੈ ਜੀ। ਹੁਣ ਆ ਜਾਓ ਜੀ, ਕਬੂਤਰਬਾਜ਼ੀ ਜਾਂ Pigeon Racing ਕਹਿ ਦਈਏ ਜਾਂ ਪਿਜਨਰੀ ਕਹਿ ਦਈਏ, ਅਲੱਗ-ਅਲੱਗ ਨਾਵਾਂ ਤੋਂ ਇਹ ਜਾਣੀ ਜਾਂਦੀ ਹੈ ਪੂਰੀ ਦੁਨੀਆ 'ਚ। ਦੁਨੀਆ 'ਚ ਇੱਕ ਦੇਸ਼ ਹੈ ਬੈਲਜੀਅਮ, ਉੱਥੋਂ ਦੀ ਇਹ ਇੱਕ ਰਵਾਇਤੀ ਖੇਡ ਆ, ਔਰ ਸਭ ਤੋਂ ਜ਼ਿਆਦਾ ਜਿਹੜਾ ਕਬੂਤਰਬਾਜ਼ੀ ਦੇ ਵਿੱਚ ਅੱਗੇ ਦੇਸ਼ ਬੈਲਜੀਅਮ, ਸਾਰਿਆਂ ਦਾ ਇਹਨੂੰ ਬਾਪ ਕਿਹਾ ਜਾਂਦਾ। ਬਹੁਤ ਵੱਡੇ ਲੈਵਲ 'ਤੇ ਉੱਥੇ ਸ਼ੌਂਕ ਹੁੰਦਾ। ਨਿਊ ਕਿਮ ਨਾਂ ਦਾ ਇੱਕ ਕਬੂਤਰ ਉੱਥੇ ਪਿੱਛੇ ਜੇ 3 ਕਰੋੜ ਤੋਂ ਵੀ ਜ਼ਿਆਦਾ ਰੇਟ ਉਹਦਾ ਲੱਗਾ। ਹੁਣ ਇਹ ਜ਼ਾਹਿਰ ਜਿਹੀ ਗੱਲ ਯਾਰ, ਇੰਨਾ ਮਹਿੰਗਾ ਰੇਟ ਕਬੂਤਰ ਦਾ ਲੱਗਾ ਅਤੇ ਕਬੂਤਰ ਤੇ ਕਿਸੇ ਨੇ ਉਹਨੂੰ ਪਿੰਜਰੇ 'ਚ ਬੰਦ ਕਰਕੇ ਜਾਂ ਉਹਨੂੰ ਵੇਖਣ ਵਾਸਤੇ ਤਾਂ ਇੰਨਾ ਮਹਿੰਗਾ ਖਰੀਦਿਆ ਨਾ, ਉਹਦੇ ਵਿੱਚ ਕੋਈ ਕਾਬਲੀਅਤਾਂ ਹੋਣਗੀਆਂ। ਹਾਂਜੀ, ਕਾਬਲੀਅਤਾਂ ਉਹ ਕਬੂਤਰ 'ਚ ਇੰਨੀਆਂ ਸੀ ਕਿ ਉਹ ਜਿਹੜੀਆਂ ਰੇਸਿੰਗ ਹੁੰਦੀਆਂ ਨਾ, ਉਹ ਆਪਣੇ ਵਾਲਾ ਸਿਸਟਮ ਨਹੀਂ ਆ ਕਿ ਕਬੂਤਰ ਆਪਾਂ ਚਲਾਉਣੇ, ਉਹ Pigeon Racing ਹੁੰਦੀ ਆ। ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਲੈ ਕੇ ਜਾਂਦੇ ਕਬੂਤਰ, ਜਿਸ ਤਰ੍ਹਾਂ 50 ਕਿਲੋਮੀਟਰ, 100 ਕਿਲੋਮੀਟਰ, 200, 300, 400 ਕਿਲੋਮੀਟਰ ਕੰਟੇਨਰਾਂ 'ਚ ਭਰ ਕੇ ਲੈ ਜਾਂਦੇ ਆ। ਉੱਥੋਂ ਜਿੰਨੇ ਕਬੂਤਰ ਐਂਟਰੀ ਹੁੰਦੇ ਆ, ਉਹ ਕਬੂਤਰ ਉੱਥੋਂ ਛੱਡਦੇ ਆ ਅਤੇ ਜਿਹੜਾ ਕਬੂਤਰ ਸਭ ਤੋਂ ਜਲਦੀ ਆਪਣੇ ਘਰ ਆਉਂਦਾ ਫਿਰ ਉਹਨੂੰ ਇਨਾਮ ਹੁੰਦਾ। ਉਸ ਤੋਂ ਉੱਪਰ ਉਹਨਾਂ ਨੇ ਪਹਿਲਾਂ ਐਸੋਸੀਏਸ਼ਨ ਬਣਾਈ ਹੁੰਦੀ ਆ, ਜਿਸ ਤਰ੍ਹਾਂ ਬੈਲਜੀਅਨ pigeon ਐਸੋਸੀਏਸ਼ਨ ਆ, ਰਾਇਲ ਇੰਗਲੈਂਡ pigeon ਐਸੋਸੀਏਸ਼ਨ ਆ, ਅਮਰੀਕਨ pigeon ਐਸੋਸੀਏਸ਼ਨ ਹੈ, ਚਾਈਨਨ pigeon ਐਸੋਸੀਏਸ਼ਨ ਆ। ਪੂਰੇ ਨੈਸ਼ਨਲ ਲੈਵਲ 'ਤੇ ਉਹਨਾਂ ਨੇ ਐਸੋਸੀਏਸ਼ਨਾਂ ਬਣਾਈਆਂ। ਇਹੋ ਜਿਹੀ ਐਸੋਸੀਏਸ਼ਨਾਂ ਦੀ ਸਾਨੂੰ ਵੀ ਲੋੜ ਆ। ਉਹ ਐਸੋਸੀਏਸ਼ਨਾਂ ਫਿਰ ਕੀ ਕਰਦੀਆਂ, ਐਂਟਰੀ ਹੁੰਦੀ ਕਬੂਤਰਾਂ ਦੀਆਂ, ਕਬੂਤਰਾਂ ਦੀ ਐਂਟਰੀ ਉਹ ਲੈਂਦੀਆਂ ਵਾ, ਫਿਰ ਉਹ ਕਬੂਤਰ ਛਡਾਉਂਦੀਆਂ ਵਾ ਅਤੇ ਫਿਰ ਉਹਦੇ ਵਿੱਚ ਇਨਾਮ ਜਿਹੜਾ ਇਨਸੈਂਟਿਵ ਆ ਉਹ ਵੀ ਬੜੇ ਵੱਡੇ ਹੁੰਦੇ ਆ। ਜਦੋਂ IPL ਆ ਖੇਡਦੇ ਆ, ਉਹ 'ਚ ਕਿੰਨੇ ਕਿੰਨੇ ਵੱਡੇ ਇਨਾਮ ਆ, ਅਤੇ ਉਹ ਜੇ ਇਨਾਮ ਦਿੰਦੇ ਤਾਂ ਉਹ ਸੱਟਾ ਥੋੜ੍ਹੀ ਆ। ਇੱਕ ਤਰੀਕੇ ਨਾਲ ਜੇ ਫੁੱਟਬਾਲ ਖੇਡਦੇ ਆ, ਫੁੱਟਬਾਲ ਦੀ ਚੱਲਦੀ ਆ ਲੀਗ ਚੱਲਦੀ ਆ, ਜਿਹੜੀ ਯੂਰਪੀਅਨ ਲੀਗ ਚੱਲਦੀ ਆ, ਉਸ ਤੋਂ ਬਾਅਦ ਅਮਰੀਕਨ ਲੀਗ ਚੱਲਦੀ, ਕਿੰਨਾ ਕਿੰਨਾ ਇਨਾਮ ਹੈ। ਇਹ ਕਬੂਤਰਬਾਜ਼ੀ ਨੂੰ ਵੀ ਅਸੀਂ ਇੱਕ ਖੇਡ ਦੇ ਤੌਰ 'ਤੇ ਵਿਕਸਿਤ ਕਰ ਸਕਦੇ ਹਾਂ ਆਪਣੇ ਦੇਸ਼ 'ਚ, ਜਿਵੇਂ ਕਿ ਬੈਲਜੀਅਮ, ਹੋਲੈਂਡ, ਉਸ ਤੋਂ ਬਾਅਦ ਆ ਗਿਆ ਤੁਹਾਡਾ US, China, ਸਭ ਤੋਂ ਜ਼ਿਆਦਾ ਸਕੋਪ ਉੱਥੇ ਹੁਣ ਵੱਧਦਾ ਪਿਆ, ਇਹ ਇੰਗਲੈਂਡ, UK, ਇਹਨਾਂ ਸਾਰੀਆਂ ਦੇਸ਼ਾਂ 'ਚ, ਕੰਟਰੀਆਂ 'ਚ ਇੱਕ ਖੇਡ ਦੇ ਤੌਰ 'ਤੇ ਇਹਨੂੰ ਪ੍ਰਫੁੱਲਤ ਕੀਤਾ ਗਿਆ ਜਾਂ ਕੀਤਾ ਜਾ ਰਿਹਾ, ਠੀਕ ਹੈ ਜੀ। ਅਤੇ ਇਸ ਤਰੀਕੇ ਦੇ ਨਾਲ ਇਸ ਦੇਸ਼ਾਂ ਦੇ ਵਿੱਚ ਕਬੂਤਰਬਾਜ਼ੀ ਨੂੰ ਚਲਾਇਆ ਜਾ ਰਿਹਾ। ਉਸ ਤੋਂ ਬਾਅਦ ਉਹ ਕੀ ਕੀਤਾ ਉਹਨਾਂ ਨੇ, ਉੱਥੇ pigeon ਐਸੋਸੀਏਸ਼ਨਾਂ ਬਣਾਈਆਂ। ਉਹਦੇ ਵਿੱਚ ਸਾਰੇ ਕਬੂਤਰ ਰਜਿਸਟਰ ਹੁੰਦੇ ਆ। ਜਿਹੜੇ ਕਬੂਤਰ ਰਜਿਸਟਰ ਹੁੰਦੇ ਆ, ਉਹ ਕਬੂਤਰ ਨੂੰ ਉਹਨਾਂ ਰਿੰਗਾਂ ਪਾਈਆਂ ਹੁੰਦੀਆਂ ਵੀ ਵਾਕਿਆ ਕਬੂਤਰ ਓਕੇ। ਉਸ ਤੋਂ ਬਾਅਦ ਜਿਹੜੇ ਬੰਦਿਆਂ ਨੇ ਵੀ ਕਬੂਤਰ ਰੱਖੇ ਆ, ਉਹ ਜਿਹੜੀ ਐਸੋਸੀਏਸ਼ਨ ਆ, ਉਹਨਾਂ ਨੇ ਡਾਕਟਰ ਰੱਖੇ ਆ, ਅਗਾਂਹ ਹਾਇਰ ਕੀਤੇ ਆ, ਜਾ ਕੇ pigeon ਦੀ ਜਾਂ ਕਬੂਤਰ ਦੀ ਹੈਲਥ ਚੈੱਕ ਕਰਦੀਆਂ ਵੀ ਕਿਤੇ ਕਬੂਤਰ ਉਵੇਂ ਤੇ ਨਹੀਂ ਖੁੱਡੇ ਦੇ ਵਿੱਚ ਵਾੜੇ ਤਾੜੇ ਵੀ ਲੰਮੇ ਪੈ ਪੈ ਖੁੱਡੇ ਦੇ ਵਿੱਚ ਵੜਨ ਡੇ ਆ, ਬੂਹੇ ਲਾ ਰਹੇ ਆ, ਐਡੇ ਐਡੇ ਬੂਹੇ ਲੱਗੇ ਆ ਕਿ ਲੰਮੇ ਪੈ ਪੈ ਖੁੱਡੇ 'ਚ ਵੜਨਾ ਪੈ ਰਿਹਾ। ਨਾ ਵੀਰ ਜੀ, ਕੁਛ ਜੇ ਅਸੀਂ ਆਨੇ ਨਾ ਕਿ ਸਾਨੂੰ ਸਾਡਾ ਸ਼ੌਂਕ ਕਰ ਦੇਣਾ ਚਾਹੀਦਾ, ਤੇ ਕੁਛ ਚੀਜ਼ਾਂ ਤੋਂ ਵੀਰ ਜੀ ਸਾਨੂੰ ਵੀ ਸੁਧਰਨਾ ਪੈਣਾ। ਸਾਨੂੰ ਵੀ ਜਾਨਵਰਾਂ ਨੂੰ ਉਹੋ ਜਿਹੇ ਮਾਹੌਲ, ਸ਼ਾਂਤ ਮਾਹੌਲ 'ਚ, ਆਜ਼ਾਦ ਮਾਹੌਲ 'ਚ ਰੱਖਣਾ ਪੈਣਾ, ਜਿਹਦੇ ਵਿੱਚ ਉਹਦੀ ਆਜ਼ਾਦੀ 'ਤੇ ਕੋਈ ਆਂਚ ਨਾ ਆਵੇ। ਠੀਕ ਹੈ। ਫਿਰ ਪਿਜਨਾਂ ਨੂੰ ਵੈਕਸੀਨੇਸ਼ਨ ਹੋਈ ਹੈ ਕਿ ਨਹੀਂ ਹੋਈ, ਕਬੂਤਰ ਦੀ ਸਿਹਤ ਕਿਵੇਂ ਆ, ਕਬੂਤਰ ਬਿਮਾਰ ਤਾਂ ਨਹੀਂ ਆ। ਜੇ ਰੇਸਿੰਗ ਦੇ ਵਿੱਚ ਇਹਨੇ ਜਦੋਂ ਕਬੂਤਰ ਰੇਸਿੰਗ, pigeon Racing ਹੋਣੀ, ਉਹ ਤੋਂ ਪਹਿਲਾਂ ਡਾਕਟਰ ਜਾ ਕੇ ਚੈੱਕ ਕਰਦੇ ਆ ਕਬੂਤਰਾਂ ਨੂੰ ਵੀ ਇਹ ਯੋਗ ਹੈਗਾ, ਸਵੇਰੇ ਇਹਦੀ ਹੈਲਥ ਹੈਗੀ ਆ, ਸਵੇਰੇ ਰੇਸਿੰਗ ਕਰਨ ਦੀ ਇਹਦੀ ਹੈਲਥ ਹੈਗੀ ਆ, ਸਵੇਰੇ ਉਡਾਨ ਭਰਨ ਦੀ ਇਹਦੀ ਇਹ ਹੈਲਥ ਹੈਗੀ ਇਹੋ ਜਿਹੀ। ਅਤੇ ਇਹ ਚੀਜ਼ਾਂ ਵੀਰ ਜੀ ਸਾਨੂੰ ਵੀ ਇੱਥੇ ਇੰਪਲੀਮੈਂਟ ਕਰਨੀਆਂ ਪੈਣੀਆਂ। ਜੇ ਅਸੀਂ ਚਲੋ ਉਹ ਤਾਂ ਬੜੇ ਵਿਕਸਿਤ ਦੇਸ਼ ਆ ਪੱਛਮੀ, ਬੜੇ ਹਾਈ ਲੈਵਲ ਦੇ ਉਹਨਾਂ ਨੇ ਕੰਮ ਕੀਤੇ ਯਾਰ, ਓਨੇ ਨਹੀਂ ਕਰ ਸਕਦੇ ਅਤੇ ਉਸ ਤੋਂ ਥੱਲੇ ਆਪਾਂ ਆਪਣੀ ਸਭ ਤੋਂ ਪਹਿਲਾਂ ਇੱਥੇ ਫੈਡਰੇਸ਼ਨ 'ਤੇ ਬਣਾ ਸਕਦੇ ਹਾਂ। ਆਪਣੇ ਪੰਜਾਬ pigeon ਐਸੋਸੀਏਸ਼ਨ ਬਣਾ ਲਈਏ ਜਾਂ ਪੰਜਾਬ ਕਬੂਤਰਬਾਜ਼ੀ ਬੋਰਡ ਬਣਾ ਲਈਏ ਜਾਂ ਪੰਜਾਬ ਕਬੂਤਰਬਾਜ਼ੀ ਇਹੋ ਜਿਹੀ ਕੋਈ ਸੰਸਥਾ ਬਣਾਈਏ ਜਿਹੜੀ ਪੂਰੇ ਪੰਜਾਬ ਵਿੱਚ ਕਬੂਤਰਬਾਜ਼ੀ ਨੂੰ, ਜਿਸ ਤਰ੍ਹਾਂ ਮਲਵਈਆਂ ਦੀ ਕੋਈ ਅਲੱਗ ਹੋ ਜੇ, ਨੀਵੇਂ ਵਾਲਿਆਂ ਦੀ ਜਾਂ ਹਾਈ ਫਲਾਇਰ ਦੀ ਅਲੱਗ ਹੋ ਜੇ, ਜਾਂ ਕੋਈ ਇਕੱਠੀ ਹੋ ਜੇ, ਜਾਂ ਫਿਰ ਉਹ ਜ਼ਿੰਮੇਵਾਰੀ, ਜਿਸ ਤਰ੍ਹਾਂ ਮੰਨ ਲਓ ਕੋਈ ਖੇਡ ਆ ਪੰਜਾਬ ਚੱਲਦੀ, ਜਿਸ ਤਰ੍ਹਾਂ ਫੁੱਟਬਾਲ ਚੱਲਦਾ ਜਾਂ ਬੋਕਸਿੰਗ ਚੱਲਦੀ, ਉਹ ਵੇਖੋ ਪੰਜਾਬ ਦੇ ਵਿੱਚ ਪੰਜਾਬ ਬੋਕਸਿੰਗ ਫੈਡਰੇਸ਼ਨ ਆ, ਉਹ ਫਿਰ ਸਾਰੀ ਜਿੰਨੇ ਬੋਕਸਿੰਗ ਦੇ ਮੈਚ ਹੁੰਦੇ ਆ ਡਿਸਟ੍ਰਿਕਟ ਲੈਵਲ ਤੋਂ ਲੈ ਕੇ ਸਟੇਟ ਲੈਵਲ ਤੱਕ, ਸਟੇਟ ਤੋਂ ਬਾਅਦ ਨੈਸ਼ਨਲ ਲੈਵਲ ਤੱਕ, ਸਾਰੀ ਉਹਦੀ ਜ਼ਿੰਮੇਵਾਰੀ ਆ। ਜਿੰਨੇ ਬਾਕਸਰ ਖਿਡਾਉਣੇ ਆ ਅਲੱਗ-ਅਲੱਗ ਏਜ ਗਰੁੱਪਾਂ ਦੇ, ਉਹ ਸਾਰੀ ਉਹਦੀ ਜ਼ਿੰਮੇਵਾਰੀ। ਇਸ ਤਰ੍ਹਾਂ ਜਿਹੜੀ ਐਸੋਸੀਏਸ਼ਨ ਅਸੀਂ ਬਣਾਵਾਂਗੇ ਜਾਂ ਸਾਡੇ ਪੰਜਾਬ 'ਚ ਬਣੂਗੀ, ਉਹ ਉਹਦੀ ਜ਼ਿੰਮੇਵਾਰੀ ਹੋਊਗੀ। ਡਿਸਟ੍ਰਿਕਟ ਦੀ ਉਹਦੇ ਅਲੱਗ ਬੋਡੀ ਬਣੂਗੀ, ਸਟੇਟ ਦੀ ਉਹਦੀ ਅਲੱਗ ਬੋਡੀ ਬਣੂਗੀ, ਠੀਕ ਹੈ ਜੀ। ਅਤੇ ਉਹ ਫਿਰ ਜਦੋਂ ਬੰਦੇ ਜਿਹੜੇ ਕੰਮ 'ਚ ਆ ਜਾਣ, ਜਿਹੜੇ ਕੰਮ 'ਚ ਸੰਸਥਾਵਾਂ ਕੋਈ ਬਣ ਜਾਂਦੀਆਂ, ਰਜਿਸਟਰ ਹੋ ਜਾਂਦੀਆਂ, ਉਹ ਬੰਦੇ ਨੇ ਇਹ ਬੜੀ ਵਧੀਆ ਗੱਲ ਕਹੀ ਜਿਹੜੀ ਮੈਂ ਤੁਹਾਨੂੰ ਸ਼ੁਰੂ 'ਚ ਵੀਡੀਓ 'ਚ ਕਹੀ ਆ ਕਿ ਇੱਕ ਆਪਾਂ ਸੰਸਥਾ ਬਣਾਈਏ ਜਾਂ ਕਲੱਬ ਬਣਾਈਏ। ਹਾਂ ਵੀਰ ਜੀ, ਕਲੱਬ ਨਹੀਂ, ਸੰਸਥਾ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਕੋਈ ਬੋਰਡ ਬਣ ਜੇ ਆਪਣਾ ਕਬੂਤਰਬਾਜ਼ੀ ਦਾ ਜਾਂ ਕੋਈ ਐਸੋਸੀਏਸ਼ਨ ਬਣ ਜੇ, ਫਿਰ ਉਹ ਜਿੰਨਾ ਉਹਦੇ ਵਿੱਚ ਵੇਖੋ ਸਾਨੂੰ ਥੋੜ੍ਹਾ ਬਹੁਤਾ ਚੰਦਾ ਤਾਂ ਦੇਣਾ ਪਊ, 100 ਦੇ ਦਈਏ, 200, ਯਾਰ ਇਹ ਸਾਨੂੰ ਕੋਈ ਜ਼ਿਆਦਾ ਨਹੀਂ ਹੈਗਾ। ਅਤੇ ਜਿਹਦੇ ਵਿੱਚ ਉਦੋਂ ਕੋਈ ਇੱਕ ਅਮਾਊਂਟ ਵੀ ਸੰਸਥਾ ਕੋਲ ਹੋਊਗਾ, ਕੱਲ੍ਹ ਨੂੰ ਕੋਈ ਕਬੂਤਰਬਾਜ਼ੀ ਦੇ ਕੰਪੀਟੀਸ਼ਨ ਵੀ ਕਰਾਉਣਗੇ ਅਤੇ ਉਹ ਫਿਰ ਇਨਾਮ ਵੀ ਦੇਣਗੇ, ਜਾਂ ਕਿਵੇਂ ਵੀ ਜੇ ਕੁਛ ਡਿਸਟ੍ਰਿਕਟ 'ਚ ਕਰਾਉਂਦਾ ਤਾਂ ਫਿਰ ਉਹਨਾਂ ਦੇ ਉੱਪਰ ਉਹ ਬੋਡੀ ਹੋਊਗੀ।
ਤੇ ਇਸ ਤਰੀਕੇ ਨਾਲ ਅਸੀਂ ਇੱਕ ਵਧੀਆ ਪਹਿਲਾਂ ਡਿਸਟ੍ਰਿਕਟ ਲੈਵਲ 'ਤੇ ਆਪਣੀ ਇੱਕ ਐਸੋਸੀਏਸ਼ਨ ਬਣਾ ਸਕਦੇ ਹਾਂ। ਜਿਸ ਤਰ੍ਹਾਂ ਮੈਂ ਅੰਮ੍ਰਿਤਸਰ ਦਾ, ਆਪਾਂ ਕਹਿੰਦੇ ਕਿ ਅੰਮ੍ਰਿਤਸਰ pigeon ਐਸੋਸੀਏਸ਼ਨ, ਜਿਹੜੇ ਯੋਗ ਬੰਦੇ ਆ ਯਾਰ, ਅਸੀਂ ਇਹ ਨਹੀਂ ਆਂਹਦੇ ਕਿ ਸਾਨੂੰ ਅੱਗੇ ਲੈ ਕੇ, ਅਸੀਂ ਅੱਗੇ ਆਉਣ ਦੇ ਇੰਨੇ ਸ਼ੌਕੀਨ ਹੈ ਨਹੀਂ ਆ। ਜਿਹੜੇ ਕੋਈ ਜ਼ਿੰਮੇਵਾਰ, ਕੋਈ ਮੋਤਬਰ ਬੰਦੇ ਆ, ਜੋ ਨੌਲੇਜ ਰੱਖਦੇ ਆ ਇਸ ਫੀਲਡ ਦੀ, ਇਸ ਖੇਤਰ ਦੀ, ਕਬੂਤਰਬਾਜ਼ੀ ਦੀ ਵੀ ਅਤੇ ਔਰ ਦੁਨੀਆ ਦੀ ਵੀ, ਕੋਈ ਕੱਲ੍ਹ ਨੂੰ ਲੜਾਈ ਪੈ ਜੇ, ਕੋਈ ਭੀੜ ਪੈ ਜੇ ਤਾਂ ਲੜ ਸਕਣ, ਉਹੋ ਜਿਹੇ ਮੋਤਬਰ ਬੰਦਿਆਂ ਦੀ ਇੱਕ ਸਭ ਤੋਂ ਪਹਿਲਾਂ ਡਿਸਟ੍ਰਿਕਟ ਦੀ ਬਣਾਓ ਇੱਕ ਐਸੋਸੀਏਸ਼ਨ। ਜੇ ਤੁਸੀਂ ਤਹਿਸੀਲ ਲੈਵਲ 'ਤੇ ਬਣਾਉਣੀ, ਤਹਿਸੀਲ ਦੀ ਬਣਾਓ, ਫਿਰ ਡਿਸਟ੍ਰਿਕਟ ਦੀ ਬਣਾਓ, ਫਿਰ ਉਹਨਾਂ ਵਿੱਚੋਂ ਬੰਦੇ ਛਾਂਟ ਕੇ ਕੁਛ ਬੰਦਿਆਂ ਦੀ ਸਟੇਟ ਦੀ ਐਸੋਸੀਏਸ਼ਨ, ਕੋਈ ਵੱਡੇ ਖਿਡਾਰੀ ਜਿਹੜੇ ਕੋਈ ਨੌਲੇਜ ਆ, ਕੋਈ ਉੱਥੇ ਵਧੀਆ ਕੋਈ ਵਾਈਟ ਕਾਲਰ ਬੰਦਾ, ਕੋਈ ਵੱਡਾ ਇਹੋ ਜਿਹਾ ਪ੍ਰਧਾਨ ਬਣਾਓ ਕਿ ਸਾਨੂੰ ਕੱਲ੍ਹ ਨੂੰ ਰਸੂਖ ਵੀ ਚਾਹੀਦਾ, ਕੋਈ ਇਹੋ ਜਿਹੇ ਬੰਦੇ ਅਫਸਰ ਲੈਵਲ ਦੇ ਸਾਡੇ ਫੈਡਰੇਸ਼ਨਾਂ 'ਚ ਆਉਣ ਜਿਨ੍ਹਾਂ ਤੋਂ ਯਾਰ ਮਾੜੇ ਮੋਟੇ ਬੰਦੇ ਤੁਹਾਨੂੰ ਹੱਥ ਨਾ ਪਾਉਣ। ਅਤੇ ਇੱਕ ਹੋਰ ਗੱਲ ਉਹ ਬੰਦੇ ਨੇ ਬੜੀ ਵਧੀਆ ਕਹੀ ਕਿ ਕੋਈ ਵੀ ਯਾਰ ਤੁਹਾਡੇ ਕਬੂਤਰ ਆਉਂਦਾ ਕੰਪੀਟੀਸ਼ਨ 'ਚ, ਰੋਕਦਾ ਤਾਂ ਤੁਹਾਨੂੰ ਆਂਹਦਾ ਵੀ ਇੰਝ ਨਹੀਂ ਤੇ ਇੰਝ, ਉਹਨੂੰ ਕਹੋ ਯਾਰ ਤੇਰੇ ਕੋਲ ਔਡਰ ਕੀ ਆ, ਸਾਨੂੰ ਔਡਰ ਦਿਖਾ ਪਹਿਲਾਂ ਵੀ ਕਿਸ ਔਡਰ ਦੇ ਜਾਂ ਕਿਸ ਲੈਟਰ ਦੇ ਤਹਿਤ ਤੂੰ ਸਾਨੂੰ ਇਸ ਚੀਜ਼ ਤੋਂ ਰੋਕ ਰਿਹਾ। ਅਤੇ ਇਕੱਠੇ ਹੋਇਆ ਕਰੋ, ਇਕੱਠ ਬਣਾ ਕੇ ਰੱਖਿਆ ਕਰੋ, ਐਵੇਂ ਦੁੜਕੂ ਨਾ ਹੋ ਜਾਇਆ ਕਰੋ, ਦੌੜ ਨਾ ਜਾਇਆ ਕਰੋ ਉੱਥੋਂ। ਕਬੂਤਰ ਵੀ ਛੱਡ ਕੇ ਲੋਕ ਦੌੜ ਜਾਂਦੇ ਆ। ਯਾਰ ਗੱਲ ਕਰੋ ਉਹਨਾਂ ਨਾਲ, ਤੁਹਾਨੂੰ ਐਡੀ ਕਿਤੇ ਅੱਗ ਤੇ ਨਹੀਂ ਲੱਗੀ ਕਿ ਤੁਹਾਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਣ ਲੱਗੇ ਤੁਹਾਨੂੰ ਕਾਲੇ ਪਾਣੀ, ਠੀਕ ਨਹੀਂ? ਉਹਨਾਂ ਨਾਲ ਗੱਲ ਕਰੋ, ਪੂਰੀ ਦਲੀਲ ਨਾਲ ਗੱਲ ਕਰੋ ਕਿ ਭਾਅ ਜੀ ਕਿਹਦੇ ਤਹਿਤ ਤੁਸੀਂ ਰੋਕ ਰਹੇ ਹੋ, ਠੀਕ ਹੈ। ਔਰ ਉਸ ਤੋਂ ਪਹਿਲਾਂ ਸਾਨੂੰ ਵੀ ਸੁਧਰਨਾ ਪੈਣਾ। ਜਿਹੜੇ ਕਬੂਤਰਬਾਜ਼ੀ ਦੇ ਵਿੱਚ ਅਸੀਂ ਇਹੋ ਜਿਹੀਆਂ ਚੀਜ਼ਾਂ ਕਰਨ ਡਏ ਹਾਂ ਜਾਂ ਕਰਨ ਦੀ ਕੋਸ਼ਿਸ਼ ਕਰਾਂਗੇ ਜਾਂ ਕਰਨੀਆਂ, ਅਸੀਂ ਕਬੂਤਰਬਾਜ਼ੀ ਵਿੱਚ ਸੱਟੇ ਨੂੰ, ਜੂਏ ਨੂੰ ਇਨਵੋਲਵ ਨਹੀਂ ਹੋਣ ਦੇਣਾ। ਇੱਕ ਵਾਜਬ ਐਂਟਰੀ ਰੱਖੋ ਅਤੇ ਐਂਟਰੀ 'ਚੋਂ ਇਨਾਮ ਦਿਓ, ਬਸ ਕੱਪ ਦਿਓ, ਠੀਕ ਆ। ਜੇ ਵੀਰ ਸ਼ੌਂਕ ਕਰਨਾ ਨਹੀਂ ਤੇ ਵੀਰ ਗਾਏ ਬਗਾਏ ਅੱਜ ਨਹੀਂ ਤੇ ਕੱਲ੍ਹ ਨਹੀਂ ਤੇ ਪਰਸੋਂ ਇਹ ਤੁਹਾਡੇ ਗਹੁਆ ਪੈਣਾ ਹੀ ਜੋ, ਠੀਕ ਆ। ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਕਬੂਤਰਬਾਜ਼ੀ 'ਚੋਂ ਬਾਹਰ ਕੱਢਣਾ ਅਤੇ ਫਿਰ ਜਾ ਕੇ ਸਾਡੀ ਕਬੂਤਰਬਾਜ਼ੀ ਦਾ ਸ਼ੌਂਕ ਅਗਾਂਹ ਹੋਣਾ ਜੋ, ਨਹੀਂ ਤੇ ਅਗਾਂਹ ਜਿਹੜੇ ਆਉਣ ਵਾਲੀ ਨਸਲ ਆ ਉਹਨਾਂ ਨੇ ਕਹਿਣਾ ਯਾਰ ਚੰਗੇ ਸਾਡੇ ਪੁਰਾਣੇ ਸੀ ਜਿਨ੍ਹਾਂ ਨੇ ਸਾਡਾ ਸ਼ੌਂਕ ਹੀ ਖਤਮ ਕਰਾ ਤਾ। ਯਾਰ ਇਹ ਸ਼ੌਂਕ ਤਾਂ ਅੰਗਰੇਜ਼ਾਂ ਟਾਈਮ 'ਤੇ ਵੀ ਚੱਲਦਾ ਸੀ, ਰਾਜੇ ਮਹਾਰਾਜਾ ਟਾਈਮ 'ਤੇ ਵੀ ਚੱਲਦਾ ਸੀ, ਜਦੋਂ ਅਸੀਂ ਆਜ਼ਾਦ ਨਹੀਂ ਹੈਗੇ ਅੰਗਰੇਜ਼ਾਂ ਟਾਈਮ 'ਤੇ, ਉਦੋਂ ਵੀ ਇਹ ਸ਼ੌਂਕ ਚੱਲਦਾ ਸੀ, ਉਦੋਂ ਨਹੀਂ ਉਹਨਾਂ ਨੇ ਬੰਦ ਕੀਤਾ। ਇਹ ਸਾਡੀ ਰਵਾਇਤੀ ਖੇਡ ਆ, ਠੀਕ ਆ। ਅਤੇ ਇਸ ਕਰਕੇ ਇਹ ਜਿਹੜੀ ਚੀਜ਼ਾਂ ਮੈਂ ਤੁਹਾਨੂੰ ਨਿੱਕੀਆਂ ਨਿੱਕੀਆਂ ਦੱਸੀਆਂ ਵੀਡੀਓ ਨਾ, ਜੇ ਮੈਂ ਡਿਟੇਲ 'ਚ ਵੀਡੀਓ ਬਣਾਵਾਂ, ਮੈਂ ਭਾਵੇਂ 2 ਘੰਟੇ ਦੀ ਵੀਡੀਓ ਬਣਾਵਾਂ। ਇਹ ਗੱਲਾਂ ਕਰਦੇ ਹੋਏ ਮੈਂ ਆਪਣੀ ਵੀਡੀਓ ਨੂੰ ਵਿਰਾਮ ਦੇਣਾ ਤੇ ਸਮਾਪਤ ਕਰਦਾ। ਹੋਰ ਕਿਸੇ ਵੀ ਟੌਪਿਕ 'ਤੇ ਜਾਂ ਇਹਦੇ ਰਿਗਾਰਡਿੰਗ ਕੋਈ ਕਿਸੇ ਨੂੰ ਨੌਲੇਜ ਚਾਹੀਦੀ ਹੋਵੇ, ਕਮੈਂਟ ਕਰਕੇ ਜ਼ਰੂਰ ਦੱਸਿਓ, ਜਿੰਨੀ ਹੋਈ ਪੱਕੀ ਦੇਵਾਂਗੇ। ਅਤੇ ਅੱਗੇ ਤੋਂ ਆਪਾਂ ਇਹ ਚੀਜ਼ 'ਤੇ ਇੱਕ ਯੁੱਧ ਵਿੱਢੀਏ, ਤੁਰੀਏ ਅਤੇ ਆਪਣਾ ਸ਼ੌਂਕ ਬਚਾਈਏ। ਅਤੇ ਇੰਨਾ ਹੀ ਕਹਿੰਦਾ ਹੋਇਆ ਵੀਡੀਓ ਨੂੰ ਮੈਂ ਸਮਾਪਤ ਕਰਦਾ। ਚੈਨਲ pigeon unplugged ਮੇਰੇ ਭਰਾ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਸ਼ੇਅਰ ਕਰੋ ਯਾਰ ਵੱਧ ਤੋਂ ਵੱਧ। ਵਿਊ ਚੈਨਲ ਵੀ ਭਾਵੇਂ ਨਾ ਸਬਸਕ੍ਰਾਈਬ ਕਰੋ ਯਾਰ, ਤੁਸੀਂ ਵੀਡੀਓ ਸ਼ੇਅਰ ਕਰੋ ਯਾਰ, ਲੋਕਾਂ ਤੱਕ ਵੀਡੀਓ ਜਾਵੇ ਵੱਧ ਤੋਂ ਵੱਧ, ਲੋਕਾਂ ਨੂੰ ਪਤਾ ਲੱਗੇ, ਠੀਕ ਹੈ। ਅਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਵੀਡੀਓ ਆਪਣੀ ਸਮਾਪਤ ਕਰਦਾ। ਰੱਬ ਰਾਖਾ।